ਜਾਪਦੀ ਔਰ ਖਾਸ ਕਰਕੇ ਗੁਰਦਾਸਪੁਰ ਵਾਲੇ ਨਿਚਿਤ ਹੋਈ ਜੀ ਜੀ ਔਰ ਇਹ ਜਿੱਤ ਜਿਹੜੀ ਆ ਮੈਂ ਆਪਣੇ ਸਾਰੇ ਕਾਂਗਰਸ ਵਰਕਰਾਂ ਦੀ ਮੇਰੀ ਸੈਂਟਰਲ ਲੀਡਰਸ਼ਿਪ ਔਰ ਜਿਹੜੇ ਇਥੋਂ ਦੇ ਮੇਰੇ ਲੀਡਰ ਸਾਹਿਬਾਨ ਨੇ ਉਹਨਾਂ ਦਾ ਇਹਦੇ ਵਿੱਚ ਬਹੁਤ ਵੱਡਾ ਯੋਗਦਾਨ ਹੈਗਾ ਮੇਰੀ ਜਿੱਤ 'ਚ। ਔਰ ਮੈਂ ਕਦੀ ਵੀ ਆਪਣੇ ਜਿਹੜੇ ਮੇਰੇ ਸਹਿਯੋਗੀ ਰਹੇ ਨੇ ਮੇਰੇ ਨਾਲ ਐਮਐਲਏ ਰਹੇ ਨੇ। ਮੇਰੇ ਨਾਲ ਜਿਨ੍ਹਾਂ ਨੇ ਇਲੈਕਸ਼ਨਾਂ ਲੜੀਆਂ ਨੇ ਜਿਨ੍ਹਾਂ ਦੇ ਕੱਤੇ ਅੱਜ ਤੱਕ ਮੇਰੇ ਨਾਲ ਪਿਤਾ ਜੀ ਤੇ ਨਾਂ ਬੈਂਕ ਅਸੀਂ ਕਦੀ ਵੀ ਪਿੱਛੇ ਨਹੀਂ ਹਟੇ ਔਰ ਗੁਰਦਾਸਪੁਰ ਵਾਲਿਆਂ ਨੇ ਜਿਹੜਾ ਅੱਜ ਮੈਨੂੰ ਮਾਨ ਬਖਸ਼ਿਆ ਇਹ ਮੈਂ ਆਪਣੀ ਜ਼ਿੰਦਗੀ ਚ ਨਹੀਂ ਭੁੱਲ ਸਕਦਾ ਪਹਿਲਾਂ ਡੇਰਾ ਬਾਬਾ ਨਾਨਕ ਨੇ ਇੰਨਾ ਜ਼ਿਆਦਾ ਮਾਨ ਬਖਸ਼ਿਆ ਸੀ ਤੇ ਉਹਨਾਂ ਨੇ ਹੁਣ ਗੁਰਦਾਸਪੁਰ ਵਾਲਿਆਂ ਨੇ 60000 ਦੇ ਕਰੀਬ ਵੋਟਾਂ ਦੇ ਜਿਤਾ ਕੇ ਬਹੁਤ </body> ਜਿੱਤ ਹਾਸਲ ਕੀਤੀ ਆ ਔਰ ਜਿਹੜੀਆਂ ਫੋਰਸਿਸ ਸੀਗੀਆਂ ਉਹਨਾਂ ਨੂੰ ਨਾ ਬੜੀ ਪੂਰੀ ਤਰ੍ਹਾਂ ਹਰਾਇਆ ਜਿਹਦੇ ਵਿੱਚ ਤੁਸੀਂ ਵੇਖੋ ਕਿ ਅਕਾਲੀ ਦਲ ਆਮ ਆਦਮੀ ਪਾਰਟੀ ਦੋਨਾਂ ਨੇ ਇਕੱਠੇ ਹੋ ਕੇ ਕਾਂਗਰਸ ਦੇ ਅਗੇਂਸਟ ਵੋਟਾਂ ਪਾਈਆਂ ਔਰ ਦੋਨੋਂ ਪਾਰਟੀਆਂ ਇਕੱਠੀਆਂ ਹੋ ਗਈਆਂ ਜਿਹੜੇ ਕਹਿੰਦੇ ਸੀ ਕਿ ਬੀਜੇਪੀ ਆਮ ਆਦਮੀ ਪਾਰਟੀ ਔਰ ਕਾਂਗਰਸ ਦਾ ਅਲਾਈਅንስ ਆ ਇੱਕ ਸਿੱਧ ਹੋ ਗਿਆ ਕਿ ਨਾਪਾਕ ਜਿਹੜੀ ਇਹਨਾਂ ਦੇ ਇਹਨਾਂ ਦਾ ਅਲਾਈਅንስ ਸੀਗਾ ਇੰਟਰਨਲ ਅਲਾਈਅንስ ਉਹ ਗੁਰਦਾਸਪੁਰ ਦੇ ਵਿੱਚ ਸਾਹਮਣੇ ਹੋ ਕੇ ਆਇਆ ਤੇਰਾ ਜੀ ਉਹਦੇ ਬਿਆਨ ਨੂੰ ਕਿਦਾ ਵੇਖਦੇ ਹੋ ਜੀ ਜਿਹੜੇ ਕਿੱਕਲੀ ਪਾਉਂਦੇ ਸੀ ਜੀ ਕਿੱਕਲੀ ਪਾਉਂਦੇ ਸੀ ਜਿਹੜੀ ਕਿੱਕਲੀ ਤੇ ਪੈ ਗਈ ਔਰ ਜਿਹੜੀ ਸਭ ਤੋਂ ਓਡੀ ਵੇਖੋ ਚੀਫ ਮਿਨਿਸਟਰ ਹੋਣਾ ਹੁਣ ਆਪਾਂ ਥੋੜੀ ਜਿਹੀ ਨਾ ਇਹ ਗੱਲ ਕਰੀਏ ਕਿ ਅਸੀਂ ਪੰਜਾਬ ਦੀ ਜੀ ਕਿਵੇਂ ਜਿਹੜੇ ਜਿੱਥੇ ਲੋਕੀਆਂ ਕੋਈ ਗਰੰਟਰ ਗਰੰਟਰ ਰੁਕੀਆਂ ਜਾਂ ਪੰਜਾਬ ਦੇ ਜਿਹੜੇ ਕੰਮ ਰੁਕੇ ਨੇ ਉਹਨਾਂ ਨੂੰ ਲੈ ਕੇ ਅੱਗੇ ਜਾਣਾ ਜਿਹੜਾ ਫਰਦਾਸਪੁਰ ਦੇ ਕੰਮ ਜਿਹੜੇ ਰੁਕੇ ਨੇ ਉਹਨਾਂ ਨੂੰ ਲੈ ਕੇ ਜਾਣਾ ਮੈਂਬਰ ਪਾਰਲੀਮੈਂਟ ਦਾ ਛੋਟੀਆਂ ਗੱਲਾਂ 'ਚ ਇੱਕ ਦੂਜੇ 'ਤੇ ਤੋਮਤਬਾਜ਼ੀ ਕਰਨੀ ਜਾਂ ਟਿੱਕਰਬਾਜ਼ੀ ਕਰਨੀ ਜਾਂ ਜੁਮਲੇਬਾਜ਼ੀ ਕਰਨੀ ਉਹ ਮੈਂਬਰ ਪਾਰਲੀਮੈਂਟ ਦਾ ਕੰਮ ਨਹੀਂ ਹੁੰਦਾ ਸਾਡੇ ਤੇ ਲੋਕਾਂ ਨੇ ਵਿਸ਼ਵਾਸ ਪੈਦਾ ਕੀਤਾ ਕਿ ਪਾਰਲੀਮੈਂਟ 'ਚ ਜਾ ਕੇ ਆਪਣੇ ਸਟੇਟ ਦੀ ਗੱਲ ਕਰੋ ਆਪਣੇ ਦੇਸ਼ ਦੀ ਗੱਲ ਕਰੋ ਤੇ ਆਪਣੇ ਇਲਾਕੇ ਦੀ ਗੱਲ ਕਰੋ ਜਿੱਥੋਂ ਤੁਸੀਂ ਐਮ.ਪੀ ਬਣ ਕੇ ਅੰਮ੍ਰਿਤਪਾਲ ਜਿੱਤ ਨੂੰ ਕਿਹਾ ਅੰਮ੍ਰਿਤਪਾਲ ਦੀ ਜਿੱਤ ਨੂੰ ਕਿਹਾ ਅੰਮ੍ਰਿਤਪਾਲ ਦੀ ਜਿੱਤ ਨੂੰ ਬਿਲਕੁਲ ਜਿੱਥੇ ਜਿੱਥੇ ਲੋਕਾਂ ਨੇ ਵੋਟਾਂ ਪਾਈਆਂ ਉਹਨਾਂ ਨੇ ਲੋਕਾਂ ਜਿਹਨੂੰ ਵੋਟਾਂ ਪਾਈਆਂ ਤੇ ਪਰ ਮੈਂ ਸਮਝਦਾ ਕਿ ਪੰਜਾਬ ਫੇਰ ਨਾ ਕਿਸੇ ਮੁੜ ਕੇ ਉਸ ਤੌਰ ਤੇ ਚਲਾ ਜਾਏ ਇਹ ਏਜੰਸੀਆਂ ਨੇ ਜਾਂ ਹੋਰਾਂ ਨੇ ਜਿਹੜੇ ਕੋਈ ਹੈਗੇ ਇਹਦੇ ਬਾਰੇ ਪੂਰਾ ਧਿਆਨ ਰੱਖਣਾ ਚਾਹੀਦਾ ਪੰਜਾਬ ਦੀ ਜਿਹੜੀ ਸ਼ਾਂਤੀ ਭਾਈਚਾਰਕ ਸਾਂਝ ਹੈ ਤੇ ਬਰਕਰਾਰ ਰਹਿਣੀ ਚਾਹੀਦੀ ਹੈ ਇੱਥੇ ਗੈਂਗਸਟਰਾਂ ਦੇ ਉੱਤੇ ਸਾਨੂੰ ਕਾਬੂ ਕਰਨਾ ਪਏਗਾ ਔਰ ਉਸ ਸ਼ਕਤੀ ਨਾਲ ਲਾਅ ਐਂਡ ਆਰਡਰ ਜਿਹੜਾ ਉਹਨੂੰ ਮੇਨਟੇਨ ਕਰਨਾ ਪਏਗਾ ਲੋਕਾਂ ਨੂੰ ਮਜ਼ਾਕ ਕੀਆ ਗਵਰਨਮੈਂਟ ਨਹੀਂ ਚਾਹੀਦੀ ਲੋਕਾਂ ਨੂੰ ਕੰਮ ਕਰਨ ਵਾਲੀ ਗਵਰਨਮੈਂਟ ਚਾਹੀਦੀ ਹੈ ਬਰੀ ਬਾਰ ਇਨੀ ਗੱਲ ਕਿ ਕਿਦਾਂ ਦੇ ਦੇ ਕਿਵੇਂ ਦਿਖਦੇ ਜੀ ਇੰਡੀਆ ਅਲਾਈਅੰਸ ਦੀ ਗਵਰਨਮੈਂਟ ਬਣੇਗੀ ਤੋਂ ਪ੍ਰਾਈਮ ਮਿਨਿਸਟਰ ਸਾਹਿਬ ਜਿਸ ਤਰੀਕੇ ਨਾਲ ਉਹ ਦੋਸਤਾਂ ਚ ਉਹਨਾਂ ਨੇ ਬਿਹੇਵ ਕੀਤਾ ਉਹਦੇ ਤੇ ਲੋਕਾਂ ਨੇ ਉਹਨਾਂ ਦੇ ਅਗੇਂਸਟ ਵੋਟਾਂ ਪਾਈਆਂ ਨੇ ਔਰ ਜਿਹੜਾ ਇੰਡੀਆ ਅਲਾਈਂਸ ਆ ਇੰਡੀਆ ਬਲੌਕ ਆ ਉਹ ਵੀ ਫੇਵਰ ਚ ਪਾਈਆਂ ਕਿ ਉਹਨਾਂ ਨੇ ਇਹ ਚੀਜ਼ ਮੈ ਤੁਹਾਨੂੰ ਦੱਸਣੀ ਚਾਹਣਾ ਕਿ ਬੜੀ ਜ਼ਰੂਰੀ ਸੀ ਕਿ ਇੱਕ ਗਵਰਨਮੈਂਟ ਜਿਹੜੀ ਇਹ ਕਹਿੰਦੀ ਸੀ ਵਨ ਵਨ ਨੇਸ਼ਨ ਵਨ ਅਡਮਿਸ਼ਨ ਵਨ ਦਾ ਮਤਲਬ ਜੇ ਤਿੰਨਾਂ ਮਹੀਨਿਆਂ ਚ ਪਾਰਲੀਮੈਂਟ ਦੀ ਇਲੈਕਸ਼ਨ ਕਰਾਈ ਇਹਦਾ ਮਤਲਬ ਜੇ ਬਾਕੀ ਹੁੰਦੀਆਂ ਜੋ 3 ਸਾਲ ਨਿਕਲ ਜਾਣੇ ਸੀ ਇਸ ਕਰਕੇ ਦੇਸ਼ ਬਚ ਗਿਆ ਔਰ ਦੇਸ਼ ਬਚਾਵਾਂਗੇ ਅਕਾਲੀ ਦਲ ਨੂੰ ਜੋ ਲੋਕਾਂ ਨੇ ਫੈਸਲਾ ਦਿੱਤਾ ਉਹਨੂੰ ਕਿੱਥਾ ਦੇਖਦੇ ਹੋ ਅਕਾਲੀ ਦਲ ਨੂੰ ਕਿੱਥਾ ਦਿੱਤਾ ਲੋ ਵਾਹ ਵਾਹ ਅਕਾਲੀ ਦਲ ਜਿਹੜਾ ਉਹ ਆਪਣਾ ਬੇਸ ਕੋ ਆ ਬੈਠਾ ਔਰ ਮੇਰੇ ਖਿਆਲ ਇਹਦੇ ਵਿੱਚ ਸਭ ਤੋਂ ਵੱਧ ਜੇ ਅਕਾਲੀ ਦਲ ਨੂੰ ਖਤਮ ਕਰਨ ਦੇ ਵਿੱਚ ਦੋਸ਼ੀ ਕਿਹਾ ਜਾ ਸਕਦਾ ਜੋ ਵਿਕਰਮ ਮਜੀਠੀਆ ਜਿਨੇ ਆਪਣੀ ਭੈਣ ਦਾ ਕਾਰ ਵੀ ਜੀ ਦਾ ਉਹਦਾ ਜੀਜਾ ਜਿਹੜਾ ਕਾਲੀ ਦਲ ਦਾ ਪ੍ਰਧਾਨ ਸੀ ਜੇ ਕਾਲੀ ਦਲ ਨੂੰ ਇਸ ਕਗਾਰ ਤੇ ਲੈ ਕੇ ਆਉਣ ਵਾਲਾ ਉਹ ਵਿਕਰਮ ਜੀਠੀ ਆ ਔਰ ਉਹਨੇ ਆਪਣੀ ਜੋ ਅੰਗਰੇਜ਼ਾਂ ਦੇ ਵੇਲੇ ਉਹਨਾਂ ਦੇ ਪਰਿਵਾਰ ਨੇ ਸਿੱਖਾ ਦੇ ਨਾਲ ਕੀਤਾ ਸੀ ਉਹਨੇ ਅੱਜ ਦੱਸ ਦਿੱਤਾ ਕਿ ਮੈਂ ਅੱਜ ਵੀ ਪੰਥ ਵਿਰੋਧੀਆਂ ਪੰਜਾਬ ਵਿਰੋਧੀਆਂ ਸਿੱਖ ਵਿਰੋਧੀਆਂ ਭਾਜਪਾ